ਇੱਕ ਵਾਰ ਫਿਰ ਤੋਂ ਅੰਮ੍ਰਿਤਸਰ ਦੇ ਵਿੱਚ ਗੋਲੀਬਾਰੀ ਦੀ ਘਟਨਾ ਸਾਹਮਣੇ ਆਈ ਹੈ, ਜਿੱਥੇ ਤਾਜ਼ਾ ਮਾਮਲਾ ਪਿੰਡ ਬਲਕਲਾਂ ਤੋਂ ਸਾਹਮਣੇ ਆਉਂਦਾ ਹੈ। ਜੰਜ ਘਰ ਦੇ ਅੰਦਰ ਅਚਾਨਕ ਗੋਲੀਬਾਰੀ ਹੋ ਜਾਂਦੀ ਹੈ। ਗੋਲੀਕਾਂਡ ਦੇ ਵਿੱਚ ਬਾਈ ਸਾਲਾ ਨੌਜਵਾਨ ਦੀ ਮੌਤ ਹੋ ਗਈ ਹੈ, ਜਿਸ ਦੀ ਪਹਿਚਾਣ ਸਿਮਰਨਜੀਤ ਸਿੰਘ ਵਜੋਂ ਹੋਈ ਹੈ। ਉੱਥੇ ਇੱਕ ਹੋਰ ਨੌਜਵਾਨ ਜ਼ਖਮੀ ਦੱਸਿਆ ਜਾਂਦਾ ਹੈ, ਜਿਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ। ਦੱਸਦੇ ਕਿ ਜੋ ਘਟਨਾ ਹੈ ਇਹ ਬੀਤੇ ਦਿਨ ਸ਼ਾਮ ਪੰਜ ਵਜੇ ਦੱਸੀ ਜਾਂਦੀ ਹੈ, ਜਦੋਂ ਉੱਥੇ ਮੌਜੂਦ ਲੋਕਾਂ ਦੇ ਵਿੱਚ ਇਸ ਗੋਲੀਕਾਂਡ ਤੋਂ ਬਾਅਦ ਅਚਾਨਕ ਦਹਿਸ਼ਤ ਫੈਲ ਜਾਂਦੀ ਹੈ। ਘਟਨਾ ਦੌਰਾਨ ਇੱਕ ਨੌਜਵਾਨ ਜੋ ਜ਼ਖਮੀ, ਉਸਨੇ ਮੀਡੀਆ ਨਾਲ ਗੱਲ ਕਰਦੇ ਹੋਏ ਦੱਸਿਆ ਤੇ ਕਿ ਉਸ ਦਾ ਯਾਰਾਂ ਦੋਸਤਾਂ ਨਾਲ ਜੰਜ ਘਰ ਵਿੱਚ ਮੌਜੂਦ ਸੀ। ਉਹ ਆਪਣੇ ਯਾਰਾਂ ਦੋਸਤਾਂ ਨਾਲ ਜੰਜ ਘਰ 'ਚ ਮੌਜੂਦ ਸੀ ਅਤੇ ਕਿਸੇ ਗੱਲ ਨੂੰ ਲੈ ਕੇ ਅਚਾਨਕ ਤਕਰਾਰ ਹੋ ਜਾਂਦੀ ਹੈ, ਜਿਸ ਤੋਂ ਬਾਅਦ ਕੁਝ ਨੌਜਵਾਨਾਂ ਦੇ ਵੱਲੋਂ ਪਿਸਤੌਲ ਕੱਢ ਕੇ ਤਾਬੜਤੋੜ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ ਜਾਂਦੀਆਂ ਨੇ। ਦੋ ਤੋਂ ਤਿੰਨ ਫਾਇਰ ਹੋਏ, ਜਿਸ ਵਿੱਚ ਇੱਕ ਨੌਜਵਾਨ ਦੀ ਲੱਤ 'ਚ ਗੋਲੀ ਲੱਗੀ ਹੈ, ਜਦਕਿ ਸਿਮਰਨਜੀਤ ਸਿੰਘ ਜੋ ਕਿ ਬਾਈ ਸਾਲ ਦਾ ਨੌਜਵਾਨ, ਉਸ ਦੀ ਛਾਤੀ 'ਚ ਗੋਲੀ ਲੱਗੀ ਹੈ ਅਤੇ ਇਸੇ ਹੀ ਵਜ੍ਹਾ ਨਾਲ ਉਸ ਦੀ ਮੌਤ ਹੋ ਗਈ ਹੈ। ਹਾਲਾਂਕਿ ਇਸ ਘਟਨਾ ਤੋਂ ਬਾਅਦ ਜਦੋਂ ਪੁਲਿਸ ਨੂੰ ਜਾਣਕਾਰੀ ਮਿਲਦੀ ਹੈ, ਪੁਲਿਸ ਮੌਕੇ ਤੇ ਪਹੁੰਚਦੀ ਹੈ ਤੇ ਪੁਲਿਸ ਦਾ ਕਹਿਣਾ ਹੈ ਕਿ ਸ਼ੁਰੂਆਤੀ ਜਾਂਚ ਵਿੱਚ ਇਹ ਸਾਹਮਣੇ ਆਇਆ ਕਿ ਪੰਜ ਛੇ ਦਿਨ ਪਹਿਲਾਂ ਹੀ ਦੋਵਾਂ ਧਿਰਾਂ ਵਿਚਕਾਰ ਮਾਮੂਲੀ ਝਗੜਾ ਹੋਇਆ ਸੀ, ਜਿਸ ਦੀ ਰੰਜਿਸ਼ ਕਾਰਨ ਹੀ ਇਹ ਗੋਲੀਬਾਰੀ ਹੋਈ ਹੈ ਤੇ ਫਿਲਹਾਲ ਪੁਲਿਸ ਦੇ ਵੱਲੋਂ ਜਾਂਚ ਪੜਤਾਲ ਇਸ ਮਾਮਲੇ ਦੇ ਵਿੱਚ ਕੀਤੀ ਜਾ ਰਹੀ ਹੈ ਤੇ ਪੁਲਿਸ ਦਾ ਕਹਿਣਾ ਹੈ ਕਿ ਦੋਸ਼ੀਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਵੇਗੀ। ਫਿਲਹਾਲ ਪਿੰਡ ਦੇ ਵਿੱਚ ਪੁਲਿਸ ਤਾਇਨਾਤ ਕਰ ਦਿੱਤੀ ਗਈ ਹੈ ਤੇ ਮਾਹੌਲ ਇਸ ਵੇਲੇ ਤਣਾਅਪੂਰਨ ਪਿੰਡ ਦੇ ਵਿੱਚ ਬਣਿਆ ਹੋਇਆ ਹੈ।
ਹਾਏ ਹਾਏ, ਨਾ ਕਵਾਓ ਮੈਨੂੰ, ਮੇਰੇ ਤਿੰਨੇ ਮੌਤ ਦੇ ਮੂੰਹ 'ਚ ਲੰਡੇ ਆ।
ਕਿੰਨੇ ਕਿੰਨੇ ਜਣਿਆਂ ਤੇ ਗੋਲੀ ਲੱਗੀ ਜੀ? ਕੀ
ਹਾਏ।
ਤੁਹਾਡੇ ਕੀ ਲੱਗਦੇ ਜਿਨ੍ਹਾਂ ਤੇ ਗੋਲੀ ਲੱਗੀ ਹੈ?
ਹਾਏ, ਮੇਰੀ ਨਹੀਂ ਕੰਡੀਸ਼ਨ ਠੀਕ, ਨਾ ਕਰੋ ਮੈਨੂੰ ਪਰੇਸ਼ਾਨ।
ਮੌਕੇ ਤੇ ਬੱਚੇ ਗੋਲੀ ਚੱਲੀ ਬਲਕਲਾਂ ਦੇ ਵਿੱਚ, ਕੀ ਮਾਮਲਾ ਸਰ?
ਇਹ ਜੀ ਉੱਥੇ ਇਹਨਾਂ ਦਾ ਜੰਜ ਘਰ ਬਲਕਲਾਂ ਲਾਗੇ ਗੋਲੀ ਚੱਲੀ ਆ। ਇਹਦੇ ਵਿੱਚ ਜਿਹੜੀ ਆ ਇੱਕ ਲੜਕੇ ਦੀ ਮੌਤ ਹੋ ਚੁੱਕੀ ਆ ਸਿਮਰਜੀਤ ਸਿੰਘ ਦੀ, ਤੇ ਦੂਜੇ ਨੂੰ ਪੱਟ ਦੇ ਵਿੱਚ ਗੋਲੀ ਲੱਗੀ ਆ, ਜੋ ਇੱਥੇ ਅਸੀਂ ਉਹਦੇ ਬਿਆਨ ਲੈਣ ਵਾਸਤੇ ਗੁਰੂ ਨਾਨਕ ਹਸਪੀਟਲ ਆਏ ਆ।
ਕੀ ਕਾਰਨ ਮੰਨਦੇ, ਕੀ ਕਾਰਨ ਹੈ ਜੀ?
ਕਾਰਨ ਇਹਨਾਂ ਦਾ ਕੋਈ ਜੋ ਪਤਾ ਲੱਗਾ ਵਾ ਵੀ ਪੰਜ ਛੇ ਦਿਨ ਪਹਿਲਾਂ ਉਹਨਾਂ ਦਾ ਆਪਸ ਵਿੱਚ ਮਾਮੂਲੀ ਝਗੜਾ ਹੋਇਆ ਸੀ, ਇਸੇ ਰੰਜਿਸ਼ ਕਰਕੇ ਇਹਨਾਂ ਨੇ ਆਪਸ ਵਿੱਚ ਜਿਹੜੀ ਆ ਗੋਲੀ ਗੋਲੀਬਾਰੀ ਕੀਤੀ, ਪਾਰਟੀ ਨੇ ਗੋਲੀ ਚਲਾਈ ਇਹਨਾਂ ਤੇ।
ਕੋਈ ਗੈਂਗਵਾਰ ਦਾ ਹੈ?
ਇਸ ਵਿੱਚ ਜੇ ਗੈਂਗਵਾਰ ਨਹੀਂ, ਉਹ ਲਾਗੇ ਬੰਨੇ ਦੇ ਹੀ ਆ, ਸਾਰੇ ਪਿੰਡ ਦੇ ਹੀ ਆ। ਤੇ ਕੁਝ ਬ- ਜੋ ਪਤਾ ਲੱਗਾ ਵਾ ਵੀ ਕੁਝ ਇਹਨਾਂ ਦੇ ਪਿੰਡ ਦੇ ਬਲ ਕਲੋਨੀ, ਰਾਮਨਗਰ ਕਲੋਨੀ ਦੇ ਆ ਤੇ ਕੁਝ ਲਾਗੇ ਬੰਨੇ ਦੇ ਆ ਜੀ।
ਜਿਹੜੇ ਜਿਹਦੇ ਲੜਕੇ ਦੀ ਡੈਥ ਹੋਈ ਹੈ, ਕਿ ਜਿਨ੍ਹਾਂ ਦੇ ਦੋਵਾਂ ਭਰਾ ਹੀ ਆ ਸਕੇ?
ਇਹ ਸਕੇ ਦੋਵੇਂ ਭਰਾ ਵਾ ਜੀ, ਸਿਮਰਜੀਤ ਸਿੰਘ ਤੇ ਇਹ ਜਿਹੜਾ ਇੱਥੇ ਦਾ।
ਕਿੰਨੀ ਉਮਰ ਹੈ ਜੀ ਜਿਹਦੀ ਡੈਥ ਹੋਈ?
ਉਹਦੀ ਕੋਈ ਬਾਈ ਤੇ ਬਾਈ ਸਾਲ ਹੈ ਜੀ।
ਤੇ ਦੂਸਰੇ ਦੀ ਹਾਲਤ ਕਿੱਦਾਂ ਦੀ?
ਦੂਸਰੇ ਦੀ ਹਾਲਤ ਬਿਲਕੁਲ ਠੀਕ ਹੈ ਜੀ, ਉਹਦੀ ਪੱਟ ਦੇ ਵਿੱਚ ਗੋਲੀ ਲੱਗੀ ਹੈ ਜੀ, ਉਹਦੀ ਹਾਲਤ ਠੀਕ ਹੈ ਜੀ।
ਕੀ ਕਾਰਵਾਈ ਹੋਣੀ ਹੈ?
ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ, ਇਹ ਕੇਸ ਰਜਿਸਟਰ ਕਰਨ ਲੱਗੇ ਆ ਜੀ, ਸਖਤ ਤੋਂ ਸਖਤ ਕਾਰਵਾਈ ਕਰਾਂਗੇ।
ਠੀਕ।
ਹਾਂ, ਇੱਕ ਛੰਨੀ।
ਤੁਹਾਡਾ ਕੀ ਨਾਂ ਹੈ?
ਮੇਰਾ ਨਾਮ ਸੋਨੂ।
ਕੀ ਉਹ ਗੱਲਬਾਤ ਹੈ ਜਿਹੜੀ ਗੋਲੀ ਚੱਲੀ?
ਗੱਲਬਾਤ ਉਹ ਗੱਲ ਕਾਂਡੇ ਸੀ ਵੀਰ ਨਾਲ ਦੂਜੇ ਨਾਲ।
ਅੱਛਾ ਜੀ।
ਤੇ ਉਹਨਾਂ ਨੇ ਪਿਸਤੌਲ ਕੱਢੇ ਤਿੰਨ ਚਾਰ, ਤੇ ਇਹ ਆਇਆ ਤੇ ਉਹਨਾਂ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ। ਇੱਕ ਛੰਨੀ ਸੀ ਉਹਨਾਂ ਦੇ ਮੇਨ ਜਿਹੜਾ, ਤੇ ਇਹ ਇੱਕ ਉਹਦਾ ਭਰਾ ਹੈਪੀ।
ਕਿੰਨੀਆਂ ਗੋਲੀਆਂ ਚੱਲੀਆਂ ਟੋਟਲ?
ਵਾਹਵਾ ਚਲਾਈਆਂ ਉਹਨਾਂ, ਇਹ ਦੋ ਉਹਦੇ ਮੁੰਡੇ ਦੇ ਮਾਰੀਆਂ, ਦੋ ਉਹਦੇ, ਬਾਕੀ ਸਿੱਧੀਆਂ ਫਾਇਰ ਤਿੰਨ ਚਾਰ ਪੰਜ ਛੇ ਕੁ ਫਾਇਰ ਕੀਤੇ।
ਕਿੰਨੇ ਜਾਣਿਆਂ ਤੇ ਗੋਲੀ ਲੱਗੀ?
ਗੋਲੀ ਦੋਵਾਂ ਜਾਣਿਆਂ ਦੇ।
ਤੇ ਕੀ ਹਾਲਾਤ ਨੇ?
ਲਾ ਦੇ ਇੱਕ ਪੂਰਾ ਹੋ ਗਿਆ ਮੌਕੇ ਤੇ, ਇੱਕ ਦੇ ਪੱਟ 'ਚ ਆ।
ਜਿਨ੍ਹਾਂ ਦੀ ਡੈਥ ਹੋਈ ਹੈ ਉਹਦਾ ਕੀ ਨਾਂ ਹੈ?
ਉਹਦਾ ਨਾਂ ਸਿਮਰਨਜੀਤ ਸਿੰਘ।
ਕਿੰਨੀ ਉਮਰ ਹੈ ਉਹਦੀ?
ਉਹਦੀ ਹੋਣੀ ਬਾਈ ਸਾਲ।
ਤੇ ਕੀ ਰ- ਰੰਜਿਸ਼ ਹੀ ਕੋਈ ਕਿਸ ਤਰ੍ਹਾਂ ਦੀ ਜਿਹੜੀ?
ਪਹਿਲਾਂ ਦੋ ਕੁ ਦਿਨ ਫੋਨ ਤੇ ਗੱਲ ਹੋਈ ਸੀ ਇਹਨਾਂ ਦੀ।
ਅੱਛਾ ਜੀ।
ਉਹ ਅੱਗੇ ਵੀ ਗਲ ਗੁਲ ਪੈ ਗਏ ਉਦੋਂ ਦੇ ਚਲ ਗਏ, ਹੁਣ ਉਹ ਤਿਆਰੀ ਚ ਆਏ ਤੇ ਗੋਲੀਆਂ ਮਾਰਤੀਆਂ ਉਹਨਾਂ ਨੇ।
ਜਿਹੜੀਆਂ ਜਿਹੜੀ ਵਾਰਦਾਤ ਹੋਈ, ਗੋਲੀ ਚੱਲੀ, ਕਿੱਥੇ ਚੱਲੀ, ਕਿੱਥੇ?
ਜੰਜ ਘਰ ਚੱਲੀ।
ਅੱਛਾ ਜੀ।
ਹਾਂਜੀ।
ਕਿੰਨੇ ਵਜੇ ਦਾ ਸਮਾਂ?
ਬਲ ਕਲਾਂ।
ਕਿੰਨੇ ਵਜੇ ਦਾ ਸਮਾਂ?
ਕੋਈ ਹੋਣਾ ਪੰਜ ਕੁ ਵਜੇ ਦਾ ਸਮਾਂ।
ਠੀਕ।
ਕਾਬਲ ਸਿੰਘ ਆਪਣਾ ਨਾਮ।
ਕਿੱਥੋਂ ਰਹਿਣ ਵਾਲੇ?
ਬਲ ਕਲਾਂ ਦੇ ਜੋ।
ਕੀ ਮਾਮਲਾ ਹੈ?
ਮਾਮਲਾ ਸਾਰਾ ਆਪਣੇ ਯਾਰ ਦੋਸਤੀ ਨਾਰਮਲ ਹੀ ਗੱਲ ਹੋਈ ਆ ਸਾਰਾ, ਆਣ ਕੇ ਗਲ ਪੈ ਗਏ, ਗੋਲੀਆਂ ਗਾਲੀਆਂ ਚਲਾਤੀਆਂ ਸਾਰੇ ਨਾਲ ਆਣ ਕੇ। ਇਹ ਸੰਨੀ ਸਰ ਬੱਲਾਂ ਇਹ ਭੱਠੇ ਦਾ ਸਾਰੇ, ਬਾਬੇ ਬੱਲੂ ਦਾ ਪਿੱਛੋਂ, ਬਾਬੇ ਬੱਲੂ ਦਾ ਸਰ ਡੋਨੀ ਡਾਨੀ ਹੋਣੀ ਜਿਹੜੇ ਆ ਸਰ, ਇਹ ਬਿੱਲਾ ਮਾਂਗਾ ਉਹਨਾਂ ਦੇ ਟੱਚ ਦੇ ਵਿੱਚ ਹੈਗਾ ਬੰਦਾ ਇਹ ਸਰ।
ਕੀ ਕਾਰਨ ਹੈ, ਕਿਉਂ ਜਿਹੜੀ ਹੈ ਰੰਜਿਸ਼ ਹੀ ਕੋਈ ਪੁਰਾਣੀ?
ਸਰ ਪੁਰਾਣੀ ਰੰਜਿਸ਼ ਨਹੀਂ ਸਰ, ਸਾਡੇ ਯਾਰ ਦੋਸਤੀ ਕੋਈ ਇਦਾਂ ਨਾਰਮਲ ਹੀ ਗੱਲ ਹੋਈ ਹੈ ਸਰ, ਕੋਈ ਜ਼ਿਆਦਾ ਗੱਲ ਨਹੀਂ ਹੋਈ।
ਕਿੰਨੇ ਵਜੇ ਦਾ ਟਾਈਮ?
ਇਹ ਪੰਜ ਕੁ ਵਜੇ ਦੀ ਗੱਲ ਸਰ।
ਤੇ ਘਰੇ ਹੀ ਜਿਹੜੀ ਹੋਈ ਸਾਰੀ ਵਾਰਦਾਤ?
ਇਹ ਸਰ ਮੋੜ ਤੇ ਹੀ ਜੰਜ ਘਰ ਵਾਲੇ।
ਤੇ ਹਮਲਾ ਕਿਹੜੀ ਚੀਜ਼ ਨਾਲ ਕੀਤਾ ਗਿਆ?
ਸਰ ਪਿਸਤੌਲ ਹੀ ਇਹਨਾਂ ਕੋਲ ਤਿੰਨਾਂ ਜਾਣਿਆਂ ਕੋਲ।
ਕਿੰਨੀਆਂ ਗੋਲੀਆਂ ਚੱਲੀਆਂ?
ਸਰ ਦੋ ਤਿੰਨ ਵਾਰੀ, ਦੋ ਤਿੰਨ ਫਾਇਰ ਤੇ ਹੋਏ ਹੋਣਗੇ। ਇੱਕ ਤੇ ਮੇਰੇ ਸਰ ਲੱਤ 'ਚ ਵੱਜੀ ਪਹਿਲਾਂ, ਤੇ ਮੇਰੇ ਨਾਲ ਦੇ ਨੇ ਤਾਂ ਪਿਸਤੌਲ ਫੜਿਆ, ਉਹਦੇ ਛਾਤੀ 'ਚ ਮਾਰੀ ਉਹਨੇ ਸੰਨੀ ਨੇ।
ਤੇ ਕੀ ਹਾਲਾਤ
ਦੋਵੇਂ ਸੰਨੀ ਸੰਨੀ ਜਿਆਦੀਆਂ ਗੋਲੀਆਂ ਸੰਨੀ ਨੇ ਚਲਾਈਆਂ।
ਕੀ ਹਾਲਾਤ ਦੂਸਰੇ ਦਾ?
ਹਾਂਜੀ।
ਦੂਸਰੇ ਦਾ ਜਿਹੜੇ ਤੁਹਾਡੇ ਨਾਲ ਹੀ, ਉਹਦਾ ਕੀ
ਜਿਹੜੇ ਜਿਹਦੇ ਦੂਸਰੇ ਤੇ ਗੋਲੀ ਲੱਗੀ, ਉਹਦੇ ਕੀ ਹਾਲਾਤ?
ਸਿਮਰਨਜੀਤ ਸਿੰਘ ਸਰ, ਉਹਦੇ ਮਾਰੇ ਮੈਨੂੰ ਪਤਾ ਨਹੀਂ ਜੀ।
ਕੀ ਗੱਲਬਾਤ ਹੋਈ? ਉਹਦੇ ਕਿੱਥੇ ਲੱਗੀ ਗੋਲੀ?
ਉਹਦੇ ਮੈਂ ਛਾਤੀ 'ਚ ਵੇਖੀ ਗੋਲੀ ਵੱਜੀ।
ਤੁਹਾਡੇ ਕਿੱਥੇ ਲੱਗੀ?
ਮੇਰੇ ਸਰ ਪੱਟ 'ਚ ਵੱਜੀ।
ਟੋਟਲ ਕਿੰਨੀਆਂ ਗੋਲੀਆਂ ਚੱਲੀਆਂ?
ਸਰ ਦੋ ਤਿੰਨ ਚਾਰ ਕੁ ਚਾਰ ਕੁ ਚੱਲੀਆਂ ਹੋਣਗੀਆਂ ਸਾਰੇ।
ਕੀ ਹੁਣ ਕੀ ਮੰਗ ਮੰਗ ਕੀ ਕਰਦੇ?
ਮੰਗ ਕੀ ਕਰਦੇ?
ਮੰਗ ਸਰ ਇਨਸਾਫ ਚਾਹੀਦਾ ਸਾਨੂੰ।